ਅੱਜ ਮੁੱਖ ਤੌਰ ਤੇ ਏਜੰਡਾ ਜਿਹੜਾ ਉਹ ਹੈਗਾ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਵਿਰੁੱਧ ਯਾਤਰਾ। ਇਹ ਕਿਉਂ ਕਰਨੀ ਪਈ? ਕਿਉਂਕਿ ਤੁਸੀਂ ਸਾਰਾ ਕੁਝ ਭੈਣੋ ਜਾਣਦੀਆਂ ਕਿ ਪਿਛਲੇ ਸਮੇਂ 'ਚ ਪੰਜਾਬ ਨਸ਼ੇ 'ਚ ਬਦਨਾਮ ਬਹੁਤ ਹੋ ਗਿਆ। ਥਾਂ ਥਾਂ ਤੇ ਪੰਜਾਬ 'ਚ ਨਸ਼ਾ ਬਹੁਤ ਆ ਜੀ, ਔਰ ਨਸ਼ੇ ਨਾਲ ਨੌਜਵਾਨ ਮੁੰਡੇ ਮਾਰੇ ਵੀ ਬਹੁਤ ਗਏ। ਕਈ ਬੱਚਿਆਂ ਨੂੰ ਬਾਹਰ ਭੇਜਣਾ ਪਿਆ ਨਸ਼ੇ ਦੀ ਲਤ ਤੋਂ ਬਚਾਉਣ ਲਈ ਜਾਂ ਸਮਝ ਲਓ ਮਾਹੌਲ ਤੋਂ ਬਚਾਉਣ ਲਈ। ਆਮ ਕਰਕੇ ਦੂਜੇ ਸੂਬਿਆਂ 'ਚ ਕਹਿੰਦੇ ਜੀ, ਅੱਗੇ ਅਸੀਂ ਮਸ਼ਹੂਰ ਸੀ ਪੰਜਾਬ ਵਾਲੇ ਖੇਤੀਬਾੜੀ 'ਚ, ਖੇਡਾਂ 'ਚ ਬੜੇ ਮਸ਼ਹੂਰ ਸੀ ਆਪਾਂ, ਕਲਾਕਾਰੀ 'ਚ ਬੜੇ ਮਸ਼ਹੂਰ ਸੀ, ਸਾਡੇ ਗਵੱਈਏ ਬੜੇ ਸੀ, ਅਸੀਂ ਮਸ਼ਹੂਰ ਸੀ ਬੰਬੇ ਤੱਕ। ਧਰਮਿੰਦਰ ਸਾਡਾ, ਵਰਿੰਦਰ ਸਾਡਾ, ਮੇਹਰ ਮਿੱਤਲ ਆਪਣਾ। ਸਾਡੀ ਪੰਜਾਬ ਦੀ ਮਸ਼ਹੂਰੀ ਅੱਗੇ ਕਲਾਕਾਰੀ 'ਚ ਸੀ, ਲੜਾਈ 'ਚ ਸੀ, ਫੌਜਾਂ 'ਚ ਸੀ। ਸਾਡੇ ਕਰਨੈਲ ਤੇ ਸਾਡੇ ਜਰਨੈਲ ਸੀ ਪੰਜਾਬੀ। ਖੇਤੀਬਾੜੀ 'ਚ ਮਸ਼ਹੂਰ ਸੀ। ਅੱਛਾ, ਆਈ ਏ ਐਸ ਅਫਸਰ ਬਣਾਉਣ 'ਚ ਮਸ਼ਹੂਰ ਸੀ ਆਪਣਾ ਪੰਜਾਬ। ਪਰ ਹੁਣ ਪਿਛਲੇ ਪੰਦਰਾਂ ਸਾਲਾਂ ਤੋਂ ਸਾਡੀ ਮਸ਼ਹੂਰੀ ਜਿਹੜੀ ਆ ਉਹ ਨਸ਼ਿਆਂ 'ਚ ਬਹੁਤ ਹੋ ਗਈ। ਸਹੀ ਗੱਲ ਹੈ। ਪਿਛਲੀਆਂ ਸਰਕਾਰਾਂ ਨੇ ਵੀ ਕਿਹਾ, ਮੈਨੂੰ ਯਾਦ ਆ ਦੋ ਹਜ਼ਾਰ ਸਤਾਰਾਂ 'ਚ ਜਦੋਂ ਚੋਣ ਹੋਈ, ਕਾਂਗਰਸ ਪਾਰਟੀ ਨੇ ਐਲਾਨ ਕੀਤਾ ਕਿ ਅਸੀਂ ਚਾਰ ਹਫ਼ਤਿਆਂ 'ਚ ਨਸ਼ਾ ਦੂਰ ਕਰ ਦਿਆਂਗੇ। ਯਾਦ ਆ? ਉਦੋਂ ਸਟੇਜ ਤੇ ਖੜੇ ਹੋ ਕੇ ਕਾਂਗਰਸੀ ਲੀਡਰਾਂ ਨੇ, ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾ ਲਈ ਕਿ ਵੋਟਾਂ ਪਾ ਦਿਓ, ਮੈਂ ਚਾਰ ਹਫ਼ਤਿਆਂ 'ਚ ਨਸ਼ਾ ਦੂਰ ਕਰ ਦੂੰਗਾ। ਦੱਸੋ, ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਨਸ਼ਾ ਖਤਮ ਕਰਨ ਲਈ ਇੱਕ ਡੱਕਾ ਨਹੀਂ ਦੋਹਰਾ ਕੀਤਾ। ਸਰਕਾਰ ਬਣਾਤੀ ਲੋਕਾਂ ਨੇ ਦੋ ਹਜ਼ਾਰ ਸਤਾਰਾਂ 'ਚ, ਲੇਕਿਨ ਪੈਸੇ ਕਮਾਉਣ ਤੇ ਲੱਗ ਗਏ ਸਾਰੇ ਕਾਂਗਰਸੀ, ਘਰ ਭਰਨ ਤੇ ਲੱਗ ਗਏ ਤੇ ਲਗਾਤਾਰ ਪੰਜਾਬ 'ਚ ਨਸ਼ਾ ਫੈਲਦਾ ਗਿਆ। ਲਗਾਤਾਰ ਇਹ ਕਾਂਗਰਸੀ ਘਰ ਭਰਦੇ ਰਹੇ, ਸਮਗਲਰ ਆਪਣਾ ਘਰ ਭਰਦੇ ਰਹੇ, ਨਸ਼ਾ ਤਸਕਰ ਅਮੀਰ ਹੁੰਦੇ ਗਏ, ਲੋਕਾਂ ਦੇ ਮੁੰਡੇ ਮਰਦੇ ਗਏ। ਇਸ ਕਰਕੇ ਦੋ ਹਜ਼ਾਰ ਬਾਈ 'ਚ ਲੋਕਾਂ ਨੇ ਤੰਗ ਆ ਕੇ, ਅੱਕ ਕੇ ਦੋਨਾਂ ਹੀ ਪਾਰਟੀਆਂ ਨੂੰ ਹਰਾਤਾ। ਤੁਸੀਂ ਦੇਖਿਆ ਆਪਾਂ, ਹਾਲਾਂਕਿ ਮੈਂ ਕੰਮ ਬੜਾ ਕੀਤਾ ਸੀ, ਸਾਰੇ ਜਾਣਦੇ ਆ, ਇਮਾਨਦਾਰੀ ਨਾਲ ਕੰਮ ਕੀਤਾ ਸੀ, ਪਰ ਫੇਰ ਵੀ ਲੋਕੀ ਕਹਿੰਦੇ ਨਹੀਂ, ਨਸ਼ੇ ਨੂੰ ਜੇ ਠੱਲ ਪਾਉਣੀ ਤੇ ਆਮ ਆਦਮੀ ਪਾਰਟੀ ਲਿਆਓ। ਇਦਾਂ ਹੀ ਹੋਈ।
ਤੇ ਆਪਾਂ ਵੀ ਉਸ ਹਨੇਰੀ 'ਚ ਆ ਗਏ। ਆਮ ਆਦਮੀ ਪਾਰਟੀ ਆਈ, ਬਾਨਵੇਂ ਸੀਟਾਂ ਜਿੱਤੀਆਂ ਤੇ ਹੁਣ ਉਹਨਾਂ ਨੇ ਆਪਣਾ ਵਾਅਦਾ ਪੂਰਾ ਕਰਨਾ ਸ਼ੁਰੂ ਕਰਤਾ। ਵੀਹ ਹਜ਼ਾਰ ਨਸ਼ਾ ਵੇਚਣ ਵਾਲੇ, ਚਿੱਟਾ ਵੇਚਣ ਵਾਲੇ ਜੇਲ੍ਹਾਂ 'ਚ ਬੰਦ ਕੀਤੇ ਆ, ਵੀਹ ਹਜ਼ਾਰ, ਤੇ ਪੰਦਰਾਂ ਹਜ਼ਾਰ ਬੰਦੇ ਤੇ ਪਰਚੇ ਦਰਜ ਕੀਤੇ ਆ, ਐਫ ਆਈ ਆਰਾਂ, ਤੇ ਕਈਆਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ ਕਿਉਂਕਿ ਪਿੰਡਾਂ ਦੇ ਲੋਕ ਹੁਣ ਜਾਗਰਤ ਹੋ ਗਏ ਆ, ਬਹਾਦਰ ਹੋ ਗਏ, ਕਿਸੇ ਦੀ ਜ਼ਮਾਨਤ ਨਹੀਂ ਭਰ ਰਹੇ ਸਰਪੰਚ ਲੰਬੜਦਾਰ ਪੰਚ ਜਾ ਕੇ। ਉਹ ਕਹਿੰਦੇ ਇਹਨਾਂ ਦੀ ਜ਼ਮਾਨਤ ਕਿਉਂ ਭਰੀਏ? ਜੇ ਨਸ਼ਾ ਵੇਚਣ ਵਾਲੇ ਜ਼ਮਾਨਤ ਤੇ ਬਾਹਰ ਆ ਗਏ, ਉਹ ਆ ਕੇ ਫੇਰ ਨਸ਼ਾ ਵੇਚਣਗੇ। ਤੇ ਭਾਈ ਇਹ ਮਤ ਸੋਚਿਓ ਭੈਣੋ, ਜੇ ਅੱਜ ਗੁਆਂਢੀ ਦੇ ਘਰ ਅੱਗ ਲੱਗੀ ਹੈ ਤੇ ਉਹ ਅੱਗ ਦੀਆਂ ਲਪਟਾਂ ਆਪਣੇ ਘਰ ਨਹੀਂ ਆਉਣਗੀਆਂ? ਆਉਣਗੀਆਂ। ਨਸ਼ਾ ਫਿਰ ਬਿਮਾਰੀ ਆਪਣੇ ਘਰਾਂ 'ਚ ਵੀ ਆਊਗੀ, ਆਪਣੇ ਮੁੰਡਿਆਂ ਨੂੰ, ਆਪਣੀਆਂ ਕੁੜੀਆਂ ਨੂੰ ਆਪਣੀ ਲਪੇਟ ਵਿੱਚ ਲੈ ਲਊਗੀ। ਇਸ ਕਰਕੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਮੁਹਿੰਮ ਸ਼ੁਰੂ ਕੀਤੀ ਕਿ ਬਾਕੀ ਗੱਲਾਂ ਬਾਅਦ 'ਚ, ਪਹਿਲਾਂ ਤੰਦਰੁਸਤ ਪੰਜਾਬ, ਪਹਿਲਾਂ ਨਸ਼ਾ ਮੁਕਤ ਪੰਜਾਬ ਤਾਂ ਬਣਾਈਏ। ਇਹ ਗੁਰੂਆਂ ਦੀ ਧਰਤੀ ਵਾਲਾ ਪੰਜਾਬ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਡਾ ਤਾਂ ਕਨਸੈਪਟ ਇਹ ਆ, ਗੁਰੂ ਗ੍ਰੰਥ ਸਾਹਿਬ ਦਾ ਕਨਸੈਪਟ ਤਾਂ ਇਹ ਸੀ, ਸਾਫ ਸੁਥਰੀ ਜ਼ਿੰਦਗੀ, ਸਾਫ ਸੁਥਰਾ ਪਾਣੀ, ਸਾਫ ਸੁਥਰੀ ਹਵਾ, ਸਾਫ ਸੁਥਰੀ ਧਰਤੀ। ਜਦੋਂ ਇਹ ਸਾਫ ਸੁਥਰੇ ਮਾਹੌਲ ਵਿੱਚੋਂ ਸਾਡੀ ਅਗਲੀ ਪੀੜ੍ਹੀ ਆਊਗੀ, ਉਹ ਵੀ ਸਾਫ ਸੁਥਰੀ ਹੋਊਗੀ। ਪਰ ਪੈਸੇ ਦੇ ਲਾਲਚੀ ਲੋਕਾਂ ਨੇ, ਇਨਸਾਨੀਅਤ ਦੇ ਵਿਰੋਧੀ ਲੋਕਾਂ ਨੇ ਨਸ਼ੇ ਦੀ ਬਿਮਾਰੀ ਲਾਤੀ ਪੰਜਾਬ 'ਚ, ਉਹਨੂੰ ਦੂਰ ਕਰਨਾ ਹੁਣ ਆਪਾਂ ਸਾਰਿਆਂ ਨੂੰ ਅੱਜ ਸਹੁੰ ਵੀ ਚੁਕਾਉਣੀ ਆ। ਮੈਂ ਤੁਹਾਨੂੰ ਬੇਨਤੀ ਕਰਦਾ, ਨਸ਼ਾ ਵੇਚਣ ਵਾਲਿਆਂ ਦੀ ਜਾਣਕਾਰੀ ਦਿਓ, ਡਰੋ ਨਾ, ਪੁਲਿਸ ਨੂੰ ਦੱਸੋ। ਮੈਂ ਇੱਕ ਜਗ੍ਹਾ ਜਾ ਕੇ ਕਿਹਾ, ਮੈਂ ਕਿਹਾ ਜੀ ਪੁਲਿਸ ਨੂੰ ਦੱਸਿਆ ਕਰੋ। ਉਹ ਕਹਿੰਦੇ ਪੁਲਿਸ ਤਾਂ ਸਾਡੇ ਦੱਸਣ ਤੋਂ ਬਾਅਦ ਨਾਲ ਹੀ ਵੇਚਣ ਵਾਲਿਆਂ ਨੂੰ ਫੋਨ ਕਰ ਦਿੰਦੀ ਹੈ ਤੇ ਸਾਡੀ ਤੇ ਪੈ ਜਾਂਦੀ ਪਿੰਡ 'ਚ ਲੜਾਈ। ਇਹ ਗੱਲ ਠੀਕ ਹੈ, ਪਰ ਪਰ ਮੇਰੀ ਸੁਣੋ ਗੱਲ, ਇਹ ਗੱਲ ਭਗਵੰਤ ਸਿੰਘ ਮਾਨ ਜੀ ਨੇ ਕਹਿਤੀ ਆ ਕਿ ਪੁਲਿਸ 'ਚ ਮਾੜੇ ਬੰਦੇ ਹੋਣਗੇ, ਦਸਾਂ 'ਚ ਦੋ ਹੋਣਗੇ, ਹੋਰ ਮਹਿਕਮਿਆਂ 'ਚ ਇਹ ਜ਼ਰੂਰੀ ਨਹੀਂ ਕਿ ਇਕੱਲੇ ਪੁਲਿਸ 'ਚ ਮਾੜੇ ਆ, ਉਹ ਰਾਜਨੀਤੀ ਵਿੱਚ ਵੀ ਮਾੜੇ ਲੋਕ ਸੀ ਜਿਹੜੇ ਨਸ਼ੇ ਦਾ ਧੰਦਾ ਕਰਾਉਂਦੇ ਸੀ। ਪਹਿਲਾਂ ਕਹਿੰਦੇ ਸੀ ਛੋਟੇ ਛੋਟੇ ਬੰਦੇ ਫੜ ਕੇ ਭਗਵੰਤ ਮਾਨ ਅੰਦਰ ਕਰੀ ਜਾਂਦਾ, ਨਿੱਕੇ ਨਿੱਕੀਆਂ ਮੱਛੀਆਂ ਫੜੀ ਜਾਂਦਾ। ਜਦੋਂ ਵੱਡੀ ਮੱਛੀ ਨੂੰ ਹੱਥ ਪਾਇਆ, ਜੇਨ ਪਾਰਟੀ ਦਾ ਨੁਕਸਾਨ ਕਰਤਾ, ਜੇਨ ਪੰਥ ਦਾ ਨੁਕਸਾਨ ਕਰਤਾ, ਜੇਨ ਪੰਜਾਬ ਦਾ ਨੁਕਸਾਨ ਕਰਤਾ। ਜਦੋਂ ਮਜੀਠੇ ਨੂੰ ਹੱਥ ਪਾਇਆ, ਫਿਰ ਕਾਂਗਰਸੀ ਵੀ ਤੜਫ ਗਏ ਬੜੇ।
ਫਿਰ ਕਾਂਗਰਸੀ ਵੀ ਤੜਫ ਉੱਠੇ, ਕਹਿੰਦੇ ਇਹ ਕੀ ਹੋਇਆ ਜੀ, ਉਹਨੂੰ ਕਿਉਂ ਫੜਦੇ ਆ? ਫਿਰ ਚੰਨੀ ਵੀ ਕਹਿਣ ਲੱਗ ਪਿਆ, ਸੁਣਿਆ ਤੁਸੀਂ ਜਿਹੜਾ ਚੰਨੀ ਕਹਿੰਦਾ ਸੀ ਬਈ ਮਜੀਠਾ ਨਸ਼ਾ ਵੇਚਦਾ, ਜਿਹੜਾ ਪ੍ਰਤਾਪ ਬਾਜਵਾ ਕਹਿੰਦਾ ਸੀ ਰੱਸਾ ਪਾ ਕੇ ਗਲ 'ਚ ਇਹਨੂੰ ਥਾਣੇ ਲੈ ਕੇ ਆਵਾਂਗੇ, ਆਪ ਤਾਂ ਉਹ ਕਰ ਨਹੀਂ ਸਕੇ। ਜਦੋਂ ਭਗਵੰਤ ਮਾਨ ਨੇ ਅੰਦਰ ਕੀਤਾ, ਪੰਜ ਸੌ ਚਾਲੀ ਕਰੋੜ ਰੁਪਈਆ ਇਕੱਠਾ ਕੀਤਾ। ਭੈਣੋ, ਆਪਣੇ ਕੋਲ ਆਪਣੇ ਕੋਲ ਪੰਜ ਹਜ਼ਾਰ ਚਾਲੀ ਰੁਪਈਏ ਹੈ ਨਹੀਂ, ਆਪਣੇ ਕੋਲ ਪੰਜ ਲੱਖ ਰੁਪਈਆ ਹੈ ਨਹੀਂ ਗਰੀਬਾਂ ਕੋਲ ਪਿੰਡਾਂ 'ਚ, ਤੇ ਉਹਨੇ ਪੰਜ ਸੌ ਚਾਲੀ ਕਰੋੜ ਇਕੱਠਾ ਕੀਤਾ। ਇਹ ਵਿਜੀਲੈਂਸ ਕਹਿੰਦੀ ਹੈ। ਤੇ ਫਿਰ ਚੰਨੀ ਕੀ ਕਹਿੰਦਾ? ਚੰਨੀ ਕਹਿੰਦਾ ਇਹ ਤਾਂ ਸਰਕਾਰ ਬਹੁਤ ਮਾੜਾ ਕੰਮ ਕਰ ਰਹੀ, ਉਹਨੂੰ ਫੜੀ ਜਾਂਦੀ ਹੈ। ਤੇ ਜਦੋਂ ਲੋਕਾਂ ਨੇ ਫਿੱਟ ਲਾਹਨਤ ਪਾਈ ਚੰਨੀ ਨੂੰ, ਬਈ ਤੂੰ ਹੀ ਤਾਂ ਕਹਿੰਦਾ ਸੀ, ਹੁਣ ਤੂੰ ਰਲ ਕਿਉਂ ਗਿਆ ਉਹਨਾਂ ਦੇ ਨਾਲ? ਤੇ ਫੇਰ ਕਹਿੰਦਾ, ਉਹ ਕਹਿੰਦਾ ਗਲਤ ਮੇਰੀ ਖਬਰ ਬਣਾਤੀ ਕਿਸੇ ਨੇ, ਮੈਂ ਤਾਂ ਕਿਹਾ ਸੀ ਖਰਿਆ ਪ੍ਰਗਟ ਫੜ ਹੋ ਗਿਆ। ਇਹਦਾ ਮਤਲਬ ਪ੍ਰਗਟ ਵਿੱਚ ਵੀ ਨੁਕਸ ਹੈਗਾ ਕੋਈ। ਤੂੰ ਉਦੋਂ ਮੁੱਖ ਮੰਤਰੀ ਸੀ, ਪ੍ਰਗਟ ਤੇਰਾ ਮੰਤਰੀ ਸੀ, ਇਹਦਾ ਮਤਲਬ ਉਹ 'ਚ ਵੀ ਨੁਕਸ ਹੈਗਾ। ਇਹ ਗੱਲ ਸੋਚਣੀ ਪਊਗੀ ਹੁਣ। ਸੋ ਭਰਾਵੋ ਤੇ ਭੈਣੋ, ਇਹ ਸਾਰੇ ਰਲੇ ਮਿਲੇ ਸੀ ਆਪਸ 'ਚ। ਹੁਣ ਆਪਾਂ ਨੂੰ ਜਾਗਣਾ ਪਊਗਾ। ਜਾਗ ਗਈ ਦੁਨੀਆ ਪੰਜਾਬ ਦੀ ਹੁਣ। ਹੁਣ ਲੋਕੀ ਵਿਦੇਸ਼ਾਂ 'ਚ ਵੀ ਕਹਿਣ ਲੱਗ ਪਏ ਆ, ਹੁਣ ਸਾਰੇ ਕਹਿਣ ਲੱਗ ਪਏ ਵੀ ਠੱਲ ਪੈ ਗਈ ਆ ਪੰਜਾਬ 'ਚ ਨਸ਼ੇ ਨੂੰ, ਠੱਲ ਪਾਤੀ ਆਮ ਆਦਮੀ ਪਾਰਟੀ ਨੇ। ਪਰ ਠੱਲ ਪਈ ਹਲੇ, ਪੱਕਾ ਹਲੇ ਡੈਮ ਨਹੀਂ ਬਣਿਆ। ਜਦੋਂ ਹੜ੍ਹ ਆ ਜਾਵੇ ਨਾ, ਉਦੋਂ ਲੋਕੀ ਤਕੜੇ ਹੋ ਕੇ ਬੋਰੀਆਂ ਲਿਆ ਕੇ ਮਿੱਟੀ ਪਾ ਕੇ ਪਾਣੀ ਨੂੰ ਠੱਲ ਪਾਉਂਦੇ ਆ, ਪਰ ਪੱਕਾ ਇਲਾਜ ਨਹੀਂ ਹੁੰਦਾ। ਪੱਕਾ ਕਿੱਦਾਂ ਹੁੰਦਾ? ਜਦੋਂ ਫਿਰ ਡੈਮ ਬਣਦਾ, ਪੁਲ ਬਣਦਾ। ਤੇ ਪੁਲ ਬਣਾਉਣ ਲਈ ਹੁਣ ਲੋਕਾਂ 'ਚ ਜਾ ਰਹੇ ਆ। ਇਹ ਤੁਸੀਂ ਜਦੋਂ ਹਿੰਮਤ ਕਰੋਗੇ, ਤੁਸੀਂ ਇਰਾਦਾ ਆਪਣਾ ਦ੍ਰਿੜ ਕਰ ਲਓਗੇ ਨਸ਼ੇ ਵਾਲਿਆਂ ਦੇ ਖਿਲਾਫ, ਤੇ ਫਿਰ ਡੈਮ ਬਣ ਜਾਊਗਾ, ਫਿਰ ਪੰਜਾਬ 'ਚ ਕੋਈ ਨਸ਼ਾ ਨਹੀਂ ਵੇਚ ਸਕੂਗਾ। ਜੇ ਵੀਹ ਹਜ਼ਾਰ ਬੰਦਾ ਅੱਗੇ ਅੰਦਰ ਆ ਤੇ ਵੀਹ ਹਜ਼ਾਰ ਹੋਰ ਵੀ ਅੰਦਰ ਕਰਨਾ ਪਿਆ, ਕੋਈ ਗੱਲ ਨਹੀਂ, ਪਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਆ। ਪੰਜਾਬ ਨੂੰ ਉਹੀ ਸੂਬਾ, ਮੋਹਰੀ ਸੂਬਾ, ਉਹੀ ਪੂਰੇ ਸੂਬਿਆਂ ਦਾ ਸਰਦਾਰ ਸੂਬਾ ਬਣਾਉਣਾ ਆਪਾਂ। ਇਹ ਆਪਾਂ ਤਹੱਈਆ ਕੀਤਾ ਪੰਜਾਬ। ਸੋ ਭਰਾਵੋ ਤੇ ਭੈਣੋ, ਆਪਾਂ ਨੂੰ ਪਤਾ ਸਾਰਿਆਂ ਨੂੰ ਪਿੰਡਾਂ 'ਚ ਕੰਮ ਬਹੁਤ ਹੋਣ ਵਾਲੇ ਆ। ਜਦੋਂ ਮੈਂ ਇੱਥੋਂ ਦਾਸ, ਉਦੋਂ ਤੁਹਾਨੂੰ ਪਤਾ, ਉਦੋਂ ਮੈਂ ਤਾਂ ਪਿੰਡ 'ਚ ਆਣ ਕੇ ਕੰਮ ਦੇਖ ਕੇ, ਗਲੀਆਂ ਦੇਖ ਕੇ, ਗਰਾਂਟਾਂ ਦੇ ਕੇ ਜਾਂਦਾ ਸੀ, ਤੇ ਮੈਂ ਕਹਿੰਦਾ ਹੁੰਦਾ ਸੀ ਉਹ ਨਹੀਂ ਤੁਹਾਡਾ ਤਿੰਨ ਲੱਖ ਨਾਲ ਨਹੀਂ ਬਣਨਾ ਕੁਛ, ਤੁਹਾਨੂੰ ਪੰਜ ਦਿੰਦੇ ਆ ਤਾਂ ਗਲੀ ਪੂਰੀ ਹੋਣੀ ਹੈ। ਇੱਦਾਂ ਹੀ ਸੀ। ਆਪ ਕੰਮ ਮੈਂ ਦੇਖ ਕੇ ਜਾਂਦਾ ਸੀ, ਆਪ ਸੜਕਾਂ ਬਣਾਈਆਂ। ਪਰ ਮੈਨੂੰ ਦੱਸੋ ਹੁਣ ਆ, ਹੁਣ ਵੀ ਤਾਂ ਐਮ ਐਲ ਏ ਹੈਗਾ ਕਾਂਗਰਸ ਦਾ, ਕਦੀ ਕੋਈ ਕੰਮ ਕਰਾਇਆ ਉਹਨੇ? ਮੈਂ ਤਾਂ ਓਪੋਜੀਸ਼ਨ ਦਾ ਐਮ ਐਲ ਏ ਵੀ ਹੁੰਦਾ ਸੀ ਜਦੋਂ, ਮੈਂ ਤਾਂ ਉਦੋਂ ਵੀ ਪਿੰਡਾਂ 'ਚ ਦਸ ਦਸ ਲੱਖ ਰੁਪਈਆ ਦੇ ਕੇ ਗਿਆ ਸੀ, ਪੰਜ ਪੰਜ ਲੱਖ ਰੁਪਈਆ ਦੇ ਕੇ ਗਿਆ ਸੀ।
ਆ ਹਰੀਪੁਰ ਪੁੱਛ ਲਓ, ਸਤਾਹਠ ਲੱਖ ਰੁਪਈਆ ਦਿੱਤਾ। ਡਰੋਲੀ ਪੁੱਛ ਲਓ, ਕਲਰੇ ਪੁੱਛ ਲਓ, ਮੁੰਡੇ ਪੁੱਛ ਲਓ, ਆ ਨਿਜ਼ਾਮਦੀਨ ਪੁੱਛ ਪੁੱਛ ਲਓ, ਸੰਘਵਾਲ ਪੁੱਛ ਲਓ, ਹਾਂਜੀ, ਇੱਧਰ ਦਿੱਤਾ ਸੱਤਰ ਲੱਖ ਰੁਪਈਆ। ਪਰ ਹੁਣ ਦੇ ਐਮ ਐਲ ਏ ਨੂੰ ਵੀ ਪੁੱਛੋ ਬਈ ਇਕੱਲੇ ਧਰਨੇ ਦੇਣ ਨਾਲ ਕੰਮ ਹੋ ਜਾਂਦੇ ਆ? ਵੀ ਜੇ ਗੱਡੀ 'ਚ ਬੋਰੀ ਰੱਖੀ ਆ, ਇਹਦਾ ਮਤਲਬ ਫਿਰ ਤੁਸੀਂ ਚਾਹੁੰਦੇ ਆ ਵੀ ਲੋਕ ਨਸ਼ੇ ਨਾਲ ਮਰੀ ਜਾਣ ਤੇ ਤੁਸੀਂ ਦਰੀ ਰੱਖੀ ਛੱਡੋ ਗੱਡੀ 'ਚ। ਭਗਵੰਤ ਸਿੰਘ ਮਾਨ ਦੀ ਸਰਕਾਰ ਨਸ਼ਾ ਮੁਕਤ ਕਰਕੇ ਛੱਡੂਗੀ, ਪੰਜਾਬ ਦਾ ਡਿਵੈਲਪਮੈਂਟ ਵੀ ਕਰੂਗੀ, ਬੱਚਿਆਂ ਨੂੰ ਨੌਕਰੀਆਂ ਵੀ ਮਿਲ ਰਹੀਆਂ, ਇਮਾਨਦਾਰੀ ਨਾਲ ਮਿਲ ਰਹੀਆਂ, ਰਿਸ਼ਵਤ ਨਹੀਂ ਚੱਲਦੀ ਹੁਣ। ਇੱਕ ਹੋਰ ਖੁਸ਼ੀ ਦੀ ਗੱਲ, ਮੇਰਾ ਖਿਆਲ ਦਲਜੀਤ ਸਿੰਘ ਹੁਣੀ ਦੱਸ ਕੇ ਗਏ ਹੋਣੇ ਆ, ਦਸ ਲੱਖ ਦਾ ਬੀਮਾ, ਦੱਸਤੀ ਗੱਲ। ਇੱਕ ਤੁਹਾਡੇ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਰ ਰਹੀ ਆ, ਦਸ ਲੱਖ ਰੁਪਏ ਦਾ। ਤੁਸੀਂ ਕੋਈ ਕਿਸ਼ਤ ਨਹੀਂ ਦੇਣੀ, ਸਾਰਿਆਂ ਦਾ ਹੀ ਕਰਨਾ ਉਹ, ਭਾਵੇਂ ਕੋਈ ਨੌਕਰੀ ਕਰਦਾ, ਭਾਵੇਂ ਰਿਟਾਇਰ ਹੋ ਗਿਆ, ਭਾਵੇਂ ਮਜ਼ਦੂਰ ਆ, ਭਾਵੇਂ ਬਾਹਰ ਗਿਆ ਆ, ਭਾਵੇਂ ਕਿਸਾਨ ਆ, ਭਾਵੇਂ ਮਜ਼ਦੂਰ, ਸਾਰਿਆਂ ਦਾ, ਦੁਕਾਨਦਾਰ ਆ, ਵਪਾਰੀ ਆ, ਸਾਰਿਆਂ ਦਾ ਹੀ ਦਸ ਲੱਖ ਦਾ ਬੀਮਾ ਕਰਨਾ। ਰੱਬ ਨਾ ਕਰੇ ਕੋਈ ਇਲਾਜ ਕਰਾਉਣਾ ਪੈ ਜਾਵੇ, ਚਾਹੇ ਪ੍ਰਾਈਵੇਟ ਹਸਪਤਾਲ 'ਚ ਜਾਓ, ਚਾਹੇ ਸ਼੍ਰੀਮਨ ਜਾਓ, ਕੈਪੀਟਲ ਜਾਓ, ਲੁਧਿਆਣੇ ਜਾਓ, ਜਿਹੜੇ ਮਰਜ਼ੀ ਹਸਪਤਾਲ ਜਾਓ, ਦਸ ਲੱਖ ਤੱਕ ਦਾ ਇਲਾਜ ਫ੍ਰੀ ਕਰਤਾ ਮਾਨ ਸਾਹਿਬ ਨੇ ਆਪਣਾ। ਕੋਈ ਤੁਸੀਂ ਪੈਸਾ ਨਹੀਂ ਦੇਣਾ। ਕੋਈ ਆਪਰੇਸ਼ਨ ਕਰਾਓ, ਦਾਖਲ ਹੋਵੋ, ਬਜ਼ੁਰਗਾਂ ਨੂੰ ਦਾਖਲ ਕਰਾਓ, ਕੋਈ ਪ੍ਰੋਬਲਮ ਨਹੀਂ। ਸੋ ਭੈਣੋ, ਇਹੋ ਜਿਹਾ ਕੰਮ ਪੰਜਾਬ ਸਰਕਾਰ ਕਰ ਰਹੀ ਆ। ਛੇ ਸੌ ਯੂਨਿਟ ਪਹਿਲਾਂ ਹੀ ਆਪਾਂ ਨੂੰ ਮਿਲਿਆ ਆ, ਮੇਰੇ ਖਿਆਲ ਇੱਕ ਦੋ ਮਹੀਨਿਆਂ 'ਚ ਬਿੱਲ ਆਉਂਦਾ ਹੋਣਾ ਕਈਆਂ ਦਾ, ਆ ਜੂਨ, ਮਈ ਜੂਨ 'ਚ ਬਸ, ਬਾਕੀ ਦਸ ਮਹੀਨੇ ਬਿੱਲ ਹੀ ਨਹੀਂ ਆਉਂਦਾ, ਜ਼ੀਰੋ। ਸੋ ਇਹ ਸਾਰੇ ਕੰਮ ਪੰਜਾਬ ਸਰਕਾਰ ਨੇ ਕੀਤੇ ਆ। ਮੈਨੂੰ ਦੱਸਿਆ ਗਿਆ ਸਰਪੰਚ ਸਾਹਿਬ ਵੱਲੋਂ ਵੀ ਇੱਕ ਤਾਂ ਕਹਿੰਦੇ ਲਾਲ ਇੱਟਾਂ ਲੱਗੀਆਂ ਪੁਰਾਣੀਆਂ, ਉਹ ਬਲੋਕ ਲਾਉਣੇ ਆ, ਉਹਦੇ ਵਾਸਤੇ ਗ੍ਰਾਂਟ ਆਪਾਂ ਜ਼ਰੂਰ ਦੇਵਾਂਗੇ ਜੀ। ਇੱਕ ਡਾਕਟਰ ਅੰਬੇਡਕਰ ਕਮਿਊਨਿਟੀ ਸੈਂਟਰ ਦਾ ਲੈਂਟਰ ਪੈਣ ਵਾਲਾ, ਉਹਦੇ ਵਾਸਤੇ ਪੈਸੇ ਦੀ ਡਿਮਾਂਡ ਕੀਤੀ ਆ ਸੱਤ ਲੱਖ ਰੁਪਈਆ, ਇਹ ਵੀ ਜ਼ਰੂਰ ਆਪਾਂ ਦੇਵਾਂਗੇ। ਐਸਸੀ ਧਰਮਸ਼ਾਲਾ ਵਾਸਤੇ ਤਿੰਨ ਲੱਖ, ਸ਼ਮਸ਼ਾਨ ਘਾਟ ਦੀ ਸੁੰਦਰੀਕਰਨ ਲਈ ਫਰਸ਼ ਵਗੈਰਾ ਪਾਉਣ ਲਈ ਉਹਦੀ ਵੀ ਗ੍ਰਾਂਟ ਤੁਹਾਨੂੰ ਜ਼ਰੂਰ ਦਿਆਂਗੇ। ਰੰਗ ਰੋਗਨ ਕਰਨ ਲਈ ਜਿਹੜੀ ਆਪਣੀ ਜਿੰਮ ਦੇ ਵਿੱਚ, ਕਿਉਂਕਿ ਖੇਡਾਂ ਬਹੁਤ ਜ਼ਰੂਰੀ ਆ। ਇਸ ਗੱਲ ਦੀ ਵਧਾਈ ਆ, ਤੁਹਾਡੇ ਪਿੰਡ ਤਾਂ ਗਰਾਊਂਡ ਹੀ ਬਹੁਤ ਸੋਹਣੀ ਆ, ਇੰਟਰਨੈਸ਼ਨਲ ਖਿਡਾਰੀ ਦੇਖ ਕੇ ਜਾਂ ਇੱਥੇ ਖੇਡ ਕੇ ਜਾਂਦੇ ਆ। ਤੇ ਸਾਰੇ ਤੁਹਾਡੇ ਪਿੰਡ ਦੇ ਐਨ ਆਰ ਆਈ ਭਰਾ, ਚਾਹੇ ਉਹ ਜਰਮਨ 'ਚ ਆ, ਕੈਨੇਡਾ 'ਚ, ਇੰਗਲੈਂਡ ਜਾਂ ਅਮਰੀਕਾ ਜਾਂ, ਉਹ ਹਰ ਸਾਲ ਆ ਕੇ ਟੂਰਨਾਮੈਂਟ ਕਰਾਉਂਦੇ, ਆਪਣੇ ਪਿੰਡ ਦਾ ਧਿਆਨ ਰੱਖਦੇ ਆ। ਤੇ ਉਹਨਾਂ ਦੇ ਨਾਂ 'ਤੇ ਇੱਕ ਵਾਰੀ ਤਾੜੀ ਜ਼ਰੂਰ ਮਾਰੋ।
ਇੱਕ ਆਪਣੀ ਡਾਕਟਰ ਅੰਬੇਡਕਰ ਐਸਸੀ ਕਲੋਨੀ ਲਈ ਤਕਰੀਬਨ ਗਲੀਆਂ ਨਾਲੀਆਂ ਬਣਾਉਣ ਵਾਸਤੇ ਵੀ ਗ੍ਰਾਂਟ ਦੀ ਡਿਮਾਂਡ ਕੀਤੀ ਆ। ਆਂਗਣਵਾੜੀ ਵਾਸਤੇ ਕਿਹਾ, ਇਹਨਾਂ ਨੇ ਹੁਕਮ ਕੀਤਾ ਇੱਕ ਸੁਵਿਧਾ ਸੈਂਟਰ ਚਾਹੀਦਾ, ਇੱਕ ਮੁਹੱਲਾ ਕਲੀਨਿਕ ਚਾਹੀਦੀ ਆ। ਵਾਰੀ ਵਾਰੀ ਜੇ ਇੱਕੋ ਹੀ ਵਾਰੀ ਆਪਾਂ ਤਰਲੋਚਨ ਕੁਮਾਰ ਜੀ ਸਾਰੇ ਕੰਮ ਕਰਤੇ ਨਾ ਦੋ ਕੁ ਮਹੀਨਿਆਂ 'ਚ, ਤੇ ਤੁਸੀਂ ਤਾਂ ਛੱਡ ਕੇ ਬਾਹਰ ਚਲ ਜਾਣਾ ਫਿਰ ਵੀ ਕੰਮ ਹੀ ਮੁੱਕ ਗਏ ਸਾਰੇ। ਕੰਮ ਹੌਲੀ ਹੌਲੀ ਕਰਨੇ ਆ, ਪੰਜ ਸਾਲ ਲਈ ਚੁਣਿਆ ਆਪਾਂ ਨੂੰ ਪੂਰੀ ਪੰਚਾਇਤ ਨੂੰ, ਤੇ ਆਉਂਦੇ ਸਾਲ ਡੇਢ ਸਾਲ 'ਚ ਤੁਸੀਂ ਦੇਖਿਓ ਮੈਂ ਤੁਹਾਡੇ ਆ ਸਾਰੇ ਹੀ ਕੰਮ ਜਿਹੜੇ ਤੁਸੀਂ ਲਿਖ ਕੇ ਦਿੱਤੇ ਆ ਸਾਲ ਡੇਢ ਸਾਲ 'ਚ ਕਰ ਦੇਣਾ। ਇੱਦਾਂ ਹੀ ਦੂੜੇ ਵਾਲੀ ਪੰਚਾਇਤ ਬੈਠੀ ਆ, ਸਰਦਾਰ ਦਿਲਬਾਗ ਸਿੰਘ ਜੀ ਸਰਪੰਚ ਸਾਹਿਬ ਤੇ ਪੰਚਾਇਤ, ਉਹਨਾਂ ਨੇ ਵੀ ਮੈਨੂੰ ਡਾਕਟਰ ਅੰਬੇਡਕਰ ਕਮਿਊਨਿਟੀ ਸੈਂਟਰ ਦਾ ਕਿਹਾ, ਸ਼ਹੀਦ ਆਜ਼ਮ ਭਗਤ ਸਿੰਘ ਸਟੇਡੀਅਮ ਦਾ ਕਿਹਾ, ਪੰਚਾਇਤ ਘਰ ਦਾ, ਇੰਟਰਲੋਕ ਲਾਉਣੇ ਆ ਤੇ ਹੋਰ ਜਿਹੜੇ ਕੰਮ ਆ ਉਹ ਵੀ ਸਾਰੇ ਸਰਪੰਚ ਸਾਹਿਬ ਆਉਂਦੇ ਸਾਲ ਡੇਢ ਸਾਲ 'ਚ ਤੁਹਾਡਾ ਕੰਮ ਆ ਦੋ ਤਿੰਨ ਕੰਮ ਤਾਂ ਤੁਹਾਡੇ ਹਫ਼ਤੇ ਦਸ ਦਿਨ 'ਚ ਸ਼ੁਰੂ ਕਰਾ ਦੇਣੇ ਆ। ਤੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਕਿਉਂਕਿ ਅੱਗੇ ਵੀ ਪ੍ਰੋਗਰਾਮ ਹੈਗੇ, ਅੱਜ ਸਾਰੇ ਅਫਸਰ ਸਾਹਿਬਾਨ ਆਏ ਆ। ਕੋਈ ਬੱਚਾ ਨਸ਼ਾ ਕਰਦਾ ਹੋਵੇ ਮੁੰਡਾ ਕੋਈ, ਉਹਦਾ ਇਲਾਜ ਕਰਾਉਣਾ ਸਾਨੂੰ ਦੱਸੋ, ਅਸੀਂ ਕਰਾ ਦਿਆਂਗੇ, ਕਿਉਂਕਿ ਸਰਕਾਰ ਚਾਹੁੰਦੀ ਆ ਵੀ ਹਸਪਤਾਲਾਂ 'ਚ ਉਹਨਾਂ ਦਾ ਇਲਾਜ ਕਰਾਓ। ਕੋਈ ਗੋਲੀਆਂ ਤੇ ਵੀ ਲੱਗੇ ਆ, ਉਹ ਭਾਈ ਇੱਦਾਂ ਨਾ ਕਰੋ ਬਈ ਇੱਕ ਗੋਲੀ ਤੋਂ ਹਟ ਕੇ ਦੂਜੀ ਗੋਲੀ ਤੇ ਆ ਜਾਈਏ। ਉਹ ਉਹ ਗੋਲੀ ਇਸ ਕਰਕੇ ਦਿੱਤੀ ਗਈ ਆ ਵੀ ਪਹਿਲੀ ਗੋਲੀ ਨੂੰ ਛੱਡ ਕੇ ਦੂਜੀ ਗੋਲੀ ਤੇ ਥੋੜ੍ਹੇ ਦਿਨਾਂ ਲਈ ਖਾਓ ਤੇ ਉਹਨੂੰ ਛੱਡਣ ਦੀ ਕੋਸ਼ਿਸ਼ ਕਰੋ। ਮੁੰਡੇ ਇੱਕ ਛੱਡ ਕੇ ਦੂਜੇ ਖਾਈ ਜਾਂਦੇ, ਇੱਦਾਂ ਨਾ ਕਰੋ, ਡਾਕਟਰ ਵੀ ਕਹਿੰਦੇ ਆ। ਤੇ ਅੱਜ ਡਾਕਟਰ ਆਏ ਨਹੀਂ, ਆਪਣੇ ਅੱਗੇ ਕਾਲੇ ਬੱਕਰੇ ਵਾਲੇ ਡਾਕਟਰ ਸਾਹਿਬ ਦੱਸ ਕੇ ਗਏ ਆ, ਕਿੱਥੇ ਗਏ? ਬੀਬੀਆਂ ਨੂੰ ਵੀ ਉਹ ਡਾਕਟਰ ਰੰਜਨਾ ਸੀ ਕਾਲੇ ਬੱਕਰੇ ਤੋਂ ਆਏ, ਉਹ ਕਹਿੰਦੇ ਵੀ ਕਈ ਬੀਬੀਆਂ ਵੀ ਆਪਣੀਆਂ ਬਜ਼ੁਰਗ ਆ, ਮਾੜਾ ਜਿਹਾ ਸਿਰ ਦੁਖੇ, ਢਿੱਡ ਦੁਖੇ, ਗੋਡੇ ਦੁਖਣ, ਮੋਢੇ ਦੁਖਣ ਤੇ ਫਟਾਫਟ ਉਹ ਜਿਹੜੀਆਂ ਗੋਲੀਆਂ ਖਾਣ ਲੱਗ ਪੈਂਦੀਆਂ ਆ। ਕੋਈ ਵੀ ਐਨਾਸਿਨ ਆ, ਸੈਰਾਡੋਨ ਆ, ਐਨਲਜੈਸਿਕ ਆ, ਅਨਲਜੀਨ ਆ, ਕੋਈ ਵੀ ਗੋਲੀ ਜਿਹਨਾਂ ਦਰਦ ਖਤਮ ਹੁੰਦੀ ਆ, ਉਹ ਭੈਣੋ ਲੰਬਾ ਟਾਈਮ ਨਹੀਂ ਖਾਈਦੀ, ਚੌਦਾਂ ਦਿਨ ਤੋਂ ਬਾਅਦ ਉਹਨੂੰ ਬੰਦ ਕਰੋ, ਨਹੀਂ ਤਾਂ ਕਿਡਨੀ ਖਰਾਬ ਹੋ ਜਾਂਦੀ ਹੈ। ਕੋਈ ਵੀ ਦਰਦ ਵਾਲੀ ਦਵਾਈ ਦੋ ਹਫ਼ਤਿਆਂ ਤੋਂ ਬਾਅਦ ਨਹੀਂ ਖਾਣੀ। ਜੇ ਫੇਰ ਵੀ ਦਰਦ ਹੁੰਦੀ ਆ ਫਿਰ ਡਾਕਟਰ ਨੂੰ ਦਿਖਾਓ, ਇਹਦਾ ਮਤਲਬ ਕੋਈ ਬਿਮਾਰੀ ਆ, ਬਿਮਾਰੀ ਦਾ ਇਲਾਜ ਕਰੋ, ਦਰਦ ਦਾ ਇਲਾਜ ਨਾ ਕਰੋ। ਕਿਉਂਕਿ ਜੇ ਬਿਮਾਰੀ ਹੈ ਤਾਂ ਦਰਦ ਹੋ ਰਹੀ ਹੈ, ਤੇ ਦਰਦ ਦੀ ਗੋਲੀ ਲੰਬਾ ਟਾਈਮ ਨਾ ਖਾਓ। ਇਹਦੇ ਨਾਲ ਬੜੇ ਕੇਸ ਹਸਪਤਾਲਾਂ 'ਚ ਜਾ ਰਹੇ ਆ, ਬੀਬੀਆਂ ਭੈਣਾਂ ਦੀਆਂ ਕਿਡਨੀਆਂ ਖਰਾਬ ਹੋ ਰਹੀਆਂ, ਬੰਦਿਆਂ ਦੀਆਂ ਵੀ ਹੋ ਰਹੀਆਂ। ਸੋ ਆਪਾਂ ਇੱਧਰ ਨੂੰ ਵੀ ਸਾਰੇ ਤੰਦਰੁਸਤ ਰਹਿਣਾ ਚਾਹੀਦਾ ਸਾਰਿਆਂ ਨੂੰ। ਫਿਰ ਇਲਾਜ ਕਿਤੇ ਪੈਸੇ ਕਿੰਨੇ ਲੱਗਦੇ ਆ, ਚਲੋ ਹੁਣ ਤਾਂ ਦਸ ਲੱਖ ਦਾ ਬੀਮਾ ਹੋ ਜਾਣਾ, ਪਰ ਫਿਰ ਵੀ ਆਪਾਂ ਵਾਧੂ ਦਵਾਈਆਂ ਨਹੀਂ ਖਾਣੀਆਂ। ਸਭ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਸਾਰੀਆਂ ਸਮੱਸਿਆਵਾਂ ਵਾਸਤੇ ਅਸੀਂ ਕੈਂਪ ਲਾਉਣੇ ਵੀ ਸ਼ੁਰੂ ਕੀਤੇ ਆ, ਉਹ ਕੈਂਪਾਂ ਰਾਹੀਂ ਵੀ ਕੰਮ ਕਰ ਰਹੇ ਆ, ਇੱਦਾਂ ਪਿੰਡਾਂ 'ਚ ਆ ਕੇ ਵੀ ਕੰਮ ਕਰ ਰਹੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਈ ਆਪਾਂ ਸਾਰਿਆਂ ਨੂੰ ਹੁਣ ਸਹੁੰ ਚੁੱਕਣੀ ਆ ਨਸ਼ਿਆਂ ਦੇ ਵਿਰੁੱਧ। ਆ ਫੜਿਓ, ਲਿਆਓ ਜੀ ਉਹ ਸਹੁੰ ਜਿਹੜਾ ਲਿਖਿਆ ਵਾ।
ਸੱਜਾ ਹੱਥ ਇਦਾਂ ਕਰ ਲਓ ਉੱਪਰ ਸਾਰੇ ਜਣੇ। ਲਿਆਓ ਜੀ। ਬਾਅਦ 'ਚੋਂ ਜਿੱਦਾਂ ਮੈਂ ਬੋਲੂੰਗਾ ਤੁਸੀਂ ਮਗਰ ਬੋਲਣਾ। ਜਦੋਂ ਮੈਂ ਅਸੀਂ ਕਹਿਣਾ, ਤੁਸੀਂ ਆਪਣੇ ਆਪਣੇ ਪਿੰਡ ਦਾ ਨਾਂ ਲੈਣਾ ਉੱਚੀ। ਅਸੀਂ ਪਿੰਡ ਦੋਲੀਕੇ ਸੁੰਦਰਪੁਰ ਦੇ ਨਿਵਾਸੀ ਇਹ ਫੈਸਲਾ ਕਰਦੇ ਹਾਂ, ਅਸੀਂ ਆਪਣੇ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦਿਆਂਗੇ।
ਅਸੀਂ ਆਪਣੇ ਪਿੰਡ ਵਿੱਚ ਨਸ਼ਾ ਨਹੀਂ ਵਿਕਣ ਦਿਆਂਗੇ।
ਜੇ ਕੋਈ ਨਸ਼ਾ ਕਰਦਾ ਹੋਵੇ,
ਜੇ ਕੋਈ ਨਸ਼ਾ ਕਰਦਾ ਹੋਵੇ,
ਉਹਨੂੰ ਜਾ ਕੇ ਸਮਝਾਵਾਂਗੇ, ਲੋੜ ਪਈ ਉਹਦਾ ਇਲਾਜ ਕਰਾਵਾਂਗੇ। ਅਸੀਂ ਨਗਰ ਨਿਵਾਸੀ ਇਹ ਫੈਸਲਾ ਕਰਦੇ ਹਾਂ, ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦਿਆਂਗੇ।
ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ 'ਚ ਨਹੀਂ ਵੜਨ ਦਿਆਂਗੇ।
ਜੇ ਕੋਈ ਐਸੀ ਕਾਰਵਾਈ ਕਰੇਗਾ,
ਜੇ ਕੋਈ ਐਸੀ ਕਾਰਵਾਈ ਕਰੇਗਾ,
ਉਹਦੀ ਸ਼ਿਕਾਇਤ ਪੁਲਿਸ ਕੋਲ ਜਾਂ ਦੂਜੇ ਮਹਿਕਮੇ ਨੂੰ ਦੇਵਾਂਗੇ।
ਉਹਦੀ ਸ਼ਿਕਾਇਤ ਪੁਲਿਸ ਕੋਲ ਜਾਂ ਦੂਜੇ ਮਹਿਕਮੇ ਕੋਲ ਦੇਵਾਂਗੇ।
ਅਸੀਂ ਫੈਸਲਾ ਕਰਦੇ ਹਾਂ, ਅਸੀਂ ਸਹੁੰ ਚੁੱਕਦੇ ਹਾਂ, ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਫੈਸਲਾ ਕਰਦੇ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਕਿਸੇ ਨਸ਼ਾ ਵੇਚਣ ਵਾਲੇ ਦੀ
ਕਿਸੇ ਨਸ਼ਾ ਵੇਚਣ ਵਾਲੇ ਦੀ
ਜ਼ਮਾਨਤ ਨਹੀਂ ਦੇਵਾਂਗੇ, ਉਹਦੇ ਮਗਰ ਨਹੀਂ ਜਾਵਾਂਗੇ।
ਜ਼ਮਾਨਤ ਨਹੀਂ ਦੇਵਾਂਗੇ, ਉਹਦੇ ਮਗਰ ਨਹੀਂ ਜਾਵਾਂਗੇ।
ਬੋਲੇ ਸੋ ਨਿਹਾਲ। ਬੈਠ ਜਾਓ ਜੀ ਸਾਰੇ ਜਣੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।